ਲਓ ਜੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾ ਰਹੇ ਆ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ ਦੇ। ਟੋਡਰ ਮੱਲ ਜਿਨ੍ਹਾਂ ਨੇ ਮਾਤਾ ਗੁਜਰੀ ਜੀ, ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਦੇ ਪਵਿੱਤਰ ਅੰਤਿਮ ਸੰਸਕਾਰਾਂ ਦੇ ਲਈ ਵਜ਼ੀਰ ਖਾਨ ਦੇ ਕੋਲੋਂ ਜ਼ਮੀਨ ਖਰੀਦੀ ਸੀ, ਧਰਤੀ ਦੇ ਉੱਤੇ ਸੋਨੇ ਦੀਆਂ ਅਸ਼ਰਫੀਆਂ ਵਿਛਾ ਕੇ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਆ ਉਹ ਟੋਡਰ ਮੱਲ ਨੇ ਖਰੀਦੀ ਸੀ। ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਦੇ ਲਈ ਵਜ਼ੀਰ ਖਾਨ ਨੂੰ ਸੋਨੇ ਦੀਆਂ ਮੋਹਰਾਂ ਭੇਟ ਕੀਤੀਆਂ ਸੀ। ਉਸ ਜਿਹੜੇ ਟੋਡਰ ਮੱਲ ਦੀ ਹਵੇਲੀ ਦੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅੱਗੇ ਚੱਲਦੇ ਹਾਂ ਤੇ ਦੇਖਦੇ ਹਾਂ ਟੋਡਰ ਮੱਲ ਜੀ ਦੀ ਉਹ ਜਹਾਜ਼ ਹਵੇਲੀ। ਦੋਸਤੋ, ਟੋਡਰ ਮੱਲ ਜੀ ਦੀ ਇਸ ਹਵੇਲੀ ਨੂੰ ਜਹਾਜ਼ ਹਵੇਲੀ ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਇਹਦੀ ਜਿਹੜੀ ਦਿੱਖ ਆ ਨਾ, ਇੱਕ ਸਮੁੰਦਰੀ ਜਹਾਜ਼ ਦੀ ਤਰ੍ਹਾਂ ਸੀਗੀ। ਦੂਰੋਂ ਦੇਖਣ ਨੂੰ ਇਦਾਂ ਲੱਗਦਾ ਸੀ ਜਿਵੇਂ ਕੋਈ ਸਮੁੰਦਰੀ ਜਹਾਜ਼ ਖੜਾ ਆ। ਇਸ ਲਈ ਜਿਹੜਾ ਜਹਾਜ਼ੀ ਹਵੇਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਟੋਡਰ ਮੱਲ ਦੀ ਇਸ ਹਵੇਲੀ ਨੂੰ। ਤਕਰੀਬਨ ਸਾਢੇ ਤਿੰਨ ਸੌ ਸਾਲ ਪੁਰਾਣੀ ਇਹ ਹਵੇਲੀ ਦੇ ਵਿੱਚ ਜਿਹੜੀਆਂ ਕੰਧਾਂ ਦੇ ਥੰਮ੍ਹ ਆ ਇੰਨੇ ਮਜ਼ਬੂਤ ਆ, ਬਹੁਤ ਮੋਟੀਆਂ-ਮੋਟੀਆਂ ਦੀਵਾਰਾਂ ਆ ਅੰਦਰ। ਇਹੀ ਕਾਰਨ ਆ ਕਿ ਸਾਢੇ ਤਿੰਨ ਸੌ ਸਾਲ ਬੀਤ ਜਾਣ ਦੇ ਬਾਅਦ ਵੀ ਜਿੰਨਾ ਕੁ ਢਾਂਚਾ ਤੁਸੀਂ ਖੜਾ ਦੇਖ ਰਹੇ ਆ, ਉਨਾ ਕੁ ਢਾਂਚਾ ਅਜੇ ਬਰਕਰਾਰ ਆ ਇਹਦਾ। ਸਿੱਖ ਇਤਿਹਾਸ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਦਾ ਨਾਮ ਬੜਾ ਸਤਿਕਾਰ ਨਾਲ ਤੇ ਉੱਚ ਦਰਜੇ ਤੇ ਲਿਆ ਜਾਂਦਾ। ਅਫਸੋਸ ਕਿ ਉਸ ਮਹਾਨ ਸ਼ਖਸੀਅਤ ਜਿਸ ਨੇ ਆਪਣਾ ਸਭ ਕੁਝ ਦਾਅ ਤੇ ਲਾ ਕੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੇ ਅੰਤਿਮ ਸੰਸਕਾਰ ਦੇ ਲਈ ਜਗ੍ਹਾ ਖਰੀਦੀ, ਉਸ ਦੀ ਜਿਹੜੀ ਹਵੇਲੀ ਆ ਉਹ ਬੇਹੱਦ ਖਸਤਾ ਹਾਲਤ ਦੇ ਵਿੱਚ ਆ। ਬੇਸ਼ੱਕ ਇਸ ਦੀ ਸਾਂਭ ਸੰਭਾਲ ਦਾ ਕੰਮ ਹੁਣ ਸ਼ੁਰੂ ਹੋ ਗਿਆ, ਪਰ ਇਹ ਬਹੁਤ ਦਹਾਕੇ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀਗਾ। ਜਿਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਦੀਵਾਨ ਟੋਡਰ ਮੱਲ ਦੀ ਹਵੇਲੀ ਆ, ਉਸ ਨੂੰ ਦੇਖ ਕੇ ਇੰਜ ਲੱਗਦਾ ਕਿ ਸਮੇਂ ਦੇ ਹਾਕਮਾਂ ਨੇ ਜਾਂ ਧਰਮ ਦੇ ਠੇਕੇਦਾਰਾਂ ਨੇ ਇਸ ਵੱਲ ਬਿਲਕੁਲ ਵੀ ਜਿਹੜੀ ਆ ਸਵੱਲੀ ਨਿਗਾਹ ਨਹੀਂ ਮਾਰੀ। ਦੋਸਤੋ, ਜਿਹੜੇ ਦੀਵਾਨ ਟੋਡਰ ਮੱਲ ਸੀਗੇ, ਉਹਨਾਂ ਦਾ ਜਿਹੜਾ ਜਨਮ ਆ ਪਿੰਡ ਕਾਕੜਾਂ ਭਵਾਨੀਗੜ੍ਹ ਦੇ ਕੋਲ ਹੁੰਦਾ। ਔਰੰਗਜ਼ੇਬ ਦੇ ਪਿਤਾ ਸ਼ਾਹਜਹਾਂ ਦੇ ਸਮੇਂ ਦੀਵਾਨ ਟੋਡਰ ਮੱਲ ਨੂੰ ਰਾਏ ਦਾ ਖਿਤਾਬ ਮਿਲਿਆ ਸੀ। ਉਹਨਾਂ ਦੇ ਕੋਲ ਉਸ ਸਮੇਂ ਸੌ ਘੋੜਸਵਾਰ ਤੇ ਦੋ ਸੌ ਪੈਦਲ ਫੌਜਾਂ ਸੀਗੀਆਂ। ਹੌਲੀ ਹੌਲੀ ਜਿਹੜੀ ਉਹਨਾਂ ਦੀ ਤਾਕਤ ਆ ਉਹ ਵੱਧਦੀ ਜਾਂਦੀ ਆ। ਇੱਕ ਸਮਾਂ ਇਦਾਂ ਦਾ ਆਉਂਦਾ ਕਿ ਦੀਵਾਨ ਟੋਡਰ ਮੱਲ ਦੇ ਕੋਲ ਦੋ ਹਜ਼ਾਰ ਘੋੜਸਵਾਰ ਤੇ ਚਾਰ ਹਜ਼ਾਰ ਜਿਹੜੀਆਂ ਪੈਦਲ ਫੌਜਾਂ ਹੋ ਜਾਂਦੀਆਂ। ਉਸ ਸਮੇਂ ਦੌਰਾਨ ਜਿਹੜੀ ਦੀਵਾਨ ਟੋਡਰ ਮੱਲ ਦੀ ਸਾਲਾਨਾ ਇਨਕਮ ਆ ਪੰਜਾਹ ਲੱਖ ਤੋਂ ਪਾਰ ਸੀਗੀ। ਉਹਨਾਂ ਦੀ ਤਾਕਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ ਸਰਹੰਦ, ਜਲੰਧਰ, ਦੀਪਾਲਪੁਰ, ਸੁਲਤਾਨਪੁਰ ਸੂਬਿਆਂ ਦਾ ਕੰਟਰੋਲ ਜਿਹੜਾ ਆ ਉਹ ਦੀਵਾਨ ਟੋਡਰ ਮੱਲ ਦੇ ਕੋਲ ਸੀਗਾ।
ਦੋਸਤੋ, ਜਿਸ ਸਮੇਂ ਵਜ਼ੀਰ ਖਾਨ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕਰਕੇ ਉਹਨਾਂ ਦੀਆਂ ਮ੍ਰਿਤਕ ਦੇਹਾਂ ਨਦੀ ਦੇ ਕਿਨਾਰੇ ਰੱਖ ਦਿੱਤੀਆਂ ਤੇ ਹੁਕਮ ਜਾਰੀ ਕਰ ਦਿੱਤਾ ਕਿ ਮੁਗਲ ਸਲਤਨਤ ਦੇ ਵਿੱਚ ਕੋਈ ਵੀ ਉਸ ਜ਼ਮੀਨ ਦੇ ਉੱਤੇ ਇਹਨਾਂ ਦਾ ਸੰਸਕਾਰ ਨਹੀਂ ਕਰੇਗਾ। ਉਸ ਤੋਂ ਬਾਅਦ ਜਦੋਂ ਦੀਵਾਨ ਟੋਡਰਮੱਲ ਦੇ ਕੋਲ ਇਹ ਗੱਲ ਪਹੁੰਚਦੀ ਆ ਤਾਂ ਉਸੇ ਵਕਤ ਉਹ ਜਿਹੜੇ ਆ ਵਜ਼ੀਰ ਖਾਂ ਦੇ ਕੋਲ ਪਹੁੰਚਦੇ ਆ। ਵਜ਼ੀਰ ਖਾਂ ਕੋਲ ਪਹੁੰਚਣ ਤੋਂ ਬਾਅਦ ਦੀਵਾਨ ਟੋਡਰਮੱਲ ਉਹਨਾਂ ਨੂੰ ਕਹਿੰਦੇ ਆ ਕਿ ਕੋਈ ਹੱਲ ਦੱਸੋ ਜਿਸ ਦੇ ਨਾਲ ਅਸੀਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਕਰ ਸਕੀਏ। ਉਸ ਤੋਂ ਬਾਅਦ ਜਿਹੜਾ ਉਹ ਕਪਟੀ, ਉਹ ਲਾਲਚੀ ਵਜ਼ੀਰ ਖਾਂ ਸੀਗਾ, ਉਹ ਕਹਿੰਦਾ ਕਿ ਜ਼ਮੀਨ ਉਹਦੇ ਲਈ ਤੁਹਾਨੂੰ ਮੁੱਲ ਲੈਣੀ ਪਏਗੀ, ਉਹ ਵੀ ਮੋਹਰਾਂ ਦੇ ਨਾਲ, ਤੇ ਮੋਹਰਾਂ ਵੀ ਸੋਨੇ ਦੀਆਂ ਹੋਣੀਆਂ ਚਾਹੀਦੀਆਂ, ਤੇ ਜਿਵੇਂ ਮੋਹਰਾਂ ਧਰਤੀ ਤੇ ਵਿਛਾਈਆਂ ਜਾਣਗੀਆਂ ਖੜੀਆਂ ਕਰਕੇ, ਇਹ ਨਹੀਂ ਕਿ ਮੋਹਰਾਂ ਨੂੰ ਲੰਮੀਆਂ ਪਾ ਕੇ, ਸਿੱਧੀਆਂ ਖੜੀਆਂ ਕਰਕੇ ਮੋਹਰਾਂ ਨੂੰ ਵਿਛਾਇਆ ਜਾਵੇਗਾ, ਤੇ ਜਿੰਨੇ ਏਰੀਏ ਦੇ ਵਿੱਚ ਤੁਸੀਂ ਜਗ੍ਹਾ ਚਾਹੁੰਦੇ ਹੋ ਉਨੀ ਜਗ੍ਹਾ ਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਤੁਹਾਨੂੰ ਖਰੀਦਣਾ ਪਵੇਗਾ। ਤਾਂ ਉਸ ਤੋਂ ਬਾਅਦ ਦੀਵਾਨ ਟੋਡਰਮੱਲ ਨੇ ਕਿਹਾ ਸੀ ਕਿ ਮੇਰੀ ਚਾਹੇ ਜ਼ਿੰਦਗੀ ਦੀ ਸਾਰੀ ਕਮਾਈ ਲੱਗ ਜਾਵੇ, ਮੈਂ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਜ਼ਰੂਰ ਕਰਾਂਗਾ। ਤੇ ਉਸ ਸਮੇਂ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਲੱਗੀਆਂ ਸੀਗੀਆਂ ਉਸ ਜ਼ਮੀਨ ਨੂੰ ਖਰੀਦਣ ਦੇ ਲਈ। ਇੱਥੇ ਤੁਹਾਡੇ ਨਾਲ ਇਹ ਵੀ ਸਾਂਝ ਪਾਉਣਾ ਚਾਹੁੰਦੇ ਹਾਂ ਕਿ ਉਹ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਨੂੰ ਜੇਕਰ ਅੱਜ ਦੇ ਰੇਟ ਦੇ ਨਾਲ ਕੈਲਕੂਲੇਟ ਕੀਤਾ ਜਾਵੇ ਤਾਂ ਉਹਦੀ ਜਿਹੜੀ ਕੀਮਤ ਆ ਦੋ ਅਰਬ ਪੰਜਾਹ ਕਰੋੜ ਤੋਂ ਵੀ ਵਧੇਰੇ ਬਣਦੀ ਆ। ਸੋ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਆ ਉਹ ਦੀਵਾਨ ਟੋਡਰਮੱਲ ਨੇ ਖਰੀਦੀ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਅੰਤਿਮ ਸੰਸਕਾਰਾਂ ਦੇ ਲਈ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਉਸ ਇਨਸਾਨ ਦਾ ਜਿਸ ਨੇ ਐਡਾ ਤਿਆਗ ਕੀਤਾ, ਉਸ ਦੀ ਜਿਹੜੀ ਇਹ ਜਹਾਜ਼ ਹਵੇਲੀ ਜਿਸ ਨੂੰ ਤੁਸੀਂ ਇੰਨੇ ਖਸਤਾ ਹਾਲਤ ਦੇ ਵਿੱਚ ਦੇਖ ਰਹੇ ਆ, ਉਸ ਦੀ ਸਾਂਭ ਸੰਭਾਲ ਦਾ ਕੰਮ ਜਿਹੜਾ ਹੁਣ ਸ਼ੁਰੂ ਹੋਇਆ ਆ, ਜਿਹੜਾ ਬਹੁਤ ਦਹਾਕੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਦੋਸਤੋ, ਜਿਹੜੀ ਸਾਰੀ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਤੁਹਾਨੂੰ ਦਿਖਾ ਰਹੇ ਆ, ਇਹਦੇ ਪਹਿਲਾਂ ਦੋ ਪਾਰਟ ਸੀਗੇ, ਇੱਕ ਅੱਗੇ ਵਾਲਾ ਪਾਰਟ ਸੀ, ਇੱਕ ਪਿੱਛੇ ਵਾਲਾ। ਜਿਹੜਾ ਸਾਹਮਣੇ ਤੁਸੀਂ ਪਾਰਟ ਦੇਖ ਰਹੇ ਆ, ਇਹ ਮੋਹਰਲਾ ਹਿੱਸਾ ਆ ਇਸ ਹਵੇਲੀ ਦਾ ਜਿਹੜਾ ਪੂਰੀ ਤਰ੍ਹਾਂ ਢਹਿ ਚੁੱਕਾ ਆ, ਤੇ ਪਿਛਲਾ ਹਿੱਸਾ ਜਿਹੜਾ ਆ ਉਹ ਅਜੇ ਇਹਦਾ ਬਚਿਆ ਆ, ਬਰਕਰਾਰ ਆ। ਆ ਦੇਖੋ, ਇਹ ਜਿਹੜਾ ਪਿਛਲਾ ਹਿੱਸਾ ਸਾਰਾ ਤੁਹਾਨੂੰ ਦਿਖਾ ਰਹੇ ਆ ਇਹ ਜਹਾਜ਼ ਹਵੇਲੀ ਦਾ, ਇਹ ਹਿੱਸਾ ਅਜੇ ਬਚਿਆ ਆ ਤੇ ਜਿਹੜਾ ਮੋਹਰਲਾ ਹਿੱਸਾ ਸੀ ਉਹ ਪੂਰੀ ਤਰ੍ਹਾਂ ਢਹਿ ਚੁੱਕਾ ਆ। ਤੇ ਹੁਣ ਜਿਹੜੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਵੱਲੋਂ ਇਹਦੀ ਉਸਾਰੀ ਦਾ ਜਿਹੜਾ ਕੰਮ ਆ ਉਹ ਆਰੰਭ ਕਰ ਦਿੱਤਾ ਗਿਆ ਹੈ। ਜਿਹੜੇ ਇੱਥੇ ਅੰਦਰ ਇੰਜੀਨੀਅਰ ਕੰਮ ਕਰਦੇ ਆ, ਉਹਨਾਂ ਦੇ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਇਸ ਹਵੇਲੀ ਨੂੰ ਜੇਕਰ ਪੁਰਾਤਨ ਰੂਪ ਦੇਣਾ ਆ, ਜਿਵੇਂ ਪਹਿਲਾਂ ਹਵੇਲੀ ਸੀ ਦੀਵਾਨ ਟੋਡਰਮੱਲ ਦੀ, ਉਸੇ ਲੁੱਕ ਦੇ ਵਿੱਚ ਲੈ ਕੇ ਆਉਣ ਨੂੰ ਇਹਨੂੰ ਮਿਨੀਮਮ ਜਿਹੜੇ ਆ ਤਿੰਨ ਤੋਂ ਚਾਰ ਸਾਲ ਲੱਗ ਸਕਦੇ ਆ ਤੇ ਮੈਕਸੀਮਮ ਜਿਹੜੇ ਆ ਉਹ ਸੱਤ ਤੋਂ ਅੱਠ ਸਾਲ ਲੱਗ ਸਕਦੇ ਆ। ਸਾਲ ਉੱਪਰ ਥੱਲੇ ਵੀ ਹੋ ਸਕਦਾ, ਮਤਲਬ ਵੱਧ ਘੱਟ ਸਮਾਂ ਲੱਗ ਸਕਦਾ ਆ। ਡਿਪੈਂਡ ਕਰਦਾ ਆ ਕਿ ਕਿੰਨੀ ਸਪੀਡ ਦੇ ਨਾਲ ਜਿਹੜੀ ਆ ਜਿਹੜੀ ਇਹ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਆ ਜਾਂ ਜਿਹੜੇ ਹੋਰ ਜਿਹੜੀਆਂ ਸੰਸਥਾਵਾਂ ਆ ਕਿਵੇਂ ਹੰਭਲਾ ਮਾਰ ਕੇ ਇਹਨੂੰ ਸਿਰੇ ਚਾੜ੍ਹਦੀਆਂ। ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਟਾਈਮ ਪੀਰੀਅਡ ਲੱਗੇਗਾ ਇਹਨੂੰ ਉਸ ਪੁਰਾਣੀ ਲੁੱਕ ਦੇ ਵਿੱਚ ਜਾਣ ਦੇ। ਦੀਵਾਨ ਟੋਡਰ ਮੱਲ ਜੀ ਦੀ ਇਸ ਹਵੇਲੀ ਦੇ ਵਿੱਚ ਜਗ੍ਹਾ ਜਗ੍ਹਾ ਫਲੈਕਸ ਬੋਰਡ ਲਾਏ ਗਏ ਆ, ਜਿੱਥੇ ਇਹ ਦੱਸਿਆ ਗਿਆ ਕਿ ਕਿਹੜੀ ਜਗ੍ਹਾ ਦੇ ਉੱਤੇ ਕਿਚਨ ਸੀਗੀ, ਕਿਹੜੀ ਜਗ੍ਹਾ ਦੇ ਉੱਤੇ ਉਹਨਾਂ ਦੇ ਨੌਕਰ ਦਾ ਕਮਰਾ ਸੀਗਾ, ਕਿਹੜੀ ਜਗ੍ਹਾ ਤੇ ਬਾਥਰੂਮ ਸੀ, ਕਿੱਥੇ ਕਿਹੜੀ ਕਿਹੜੀ ਜਗ੍ਹਾ ਸੀ। ਉਹ ਸਾਰੀਆਂ ਫਲੈਕਸਾਂ ਜਿਹੜੀਆਂ ਇੱਥੇ ਤਰਤੀਬ ਵਾਈਜ਼ ਲੱਗੀਆਂ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਵੇਲੀ ਦੇ ਅੰਦਰ ਵੀ ਲੈ ਕੇ ਜਾਵਾਂਗੇ, ਦਿਖਾਵਾਂਗੇ ਕਿ ਤੁਹਾਨੂੰ ਇਸ ਵੇਲੇ ਜਿਹੜੀ ਹਵੇਲੀ ਦੀ ਹਾਲਤ ਆ ਉਹ ਕਿਹੋ ਜਿਹੀ ਆ।
ਫਲੈਕਸ ਬੋਰਡ ਲੱਗਾ ਆ ਫਸਟ ਫਲੋਰ ਦਾ, ਪਹਿਲੀ ਮੰਜ਼ਲ ਦਾ। ਆ ਨੇੜੇ ਤੋਂ ਦਿਖਾ ਰਿਹਾ ਤੁਹਾਨੂੰ ਸਾਰੀ ਹਵੇਲੀ। ਇੱਧਰ ਦੇਖੋ, ਬਕਾਇਦਾ ਲਿਖ ਕੇ ਲਗਾਇਆ ਹੈ ਕਿ ਕੌਮੀ ਵਿਰਾਸਤ ਜਹਾਜ਼ ਹਵੇਲੀ, ਗੁਰੂ ਘਰ ਦੇ ਮਹਾਨ ਸੇਵਕ ਦੀਵਾਨ ਟੋਡਰ ਮੱਲ ਜੀ, ਜਿਨ੍ਹਾਂ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਾਲੇ ਸਥਾਨ ਤੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਧਰਤੀ ਖਰੀਦ ਕੇ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ। ਉਹਨਾਂ ਦੀ ਪੁਰਾਤਨ ਰਿਹਾਇਸ਼ ਹਵੇਲੀ ਆ। ਬਕਾਇਦਾ ਜਿਹੜਾ ਫਲੈਕਸ ਦਾ ਬੋਰਡ ਲਾਇਆ ਗਿਆ ਇਹਦੇ ਉੱਤੇ, ਦਿਖਾ ਰਹੇ ਤੁਹਾਨੂੰ ਉਹ ਵੀ। ਆ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਇਹ ਅਲਮਾਰੀ ਆ, ਬਕਾਇਦਾ ਇਹਦੇ ਉੱਤੇ ਲਿਖ ਕੇ ਲਗਾਇਆ ਕਿ ਅੱਧੀ ਟੁੱਟ ਚੁੱਕੀ ਅਲਮਾਰੀ, ਕਿਉਂਕਿ ਜਿਹੜੀ ਹਵੇਲੀ ਦੇ ਵਿੱਚ ਇਹ ਅਲਮਾਰੀ ਬਣੀ ਹੈ ਤੇ ਇਹ ਜਿਹੜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ, ਹਵੇਲੀ ਦੇ ਵਿਚਲੀ ਇਹ ਅਲਮਾਰੀ ਆ ਜਿੱਥੇ ਤੁਹਾਨੂੰ ਦਿਖਾ ਰਹੇ ਆ ਜ਼ੂਮ ਕਰਕੇ। ਅੰਦਰ ਜਾ ਕੇ ਬਾਕੀ ਦ੍ਰਿਸ਼ ਵੀ ਸਾਰੇ ਦਿਖਾਉਂਦੇ ਆ ਹਵੇਲੀ ਦੇ। ਲਓ ਜੀ, ਹੁਣ ਜਹਾਜ਼ ਹਵੇਲੀ ਦੇ ਅੰਦਰ ਲੈ ਕੇ ਚੱਲਦੇ ਆ ਤੁਹਾਨੂੰ। ਆ ਬਾਹਰਲਾ ਦ੍ਰਿਸ਼ ਦਿਖਾਇਆ ਪਹਿਲਾਂ ਸਾਰਾ ਤੇ ਹੁਣ ਅੰਦਰ ਤੋਂ ਦਿਖਾਉਣੇ ਜਾ ਕੇ ਹਵੇਲੀ ਆਪਾਂ ਸਾਰੀ ਤੁਹਾਨੂੰ। ਆ ਦੇਖੋ, ਇੱਥੋਂ ਐਂਟਰੀ ਹੋਣ ਲੱਗੀ ਆ ਜਹਾਜ਼ ਹਵੇਲੀ ਦੇ ਅੰਦਰ। ਆ ਦੇਖੋ, ਪੁਰਾਣੇ ਆਲੇ ਬਣੇ ਆ, ਆ ਰਸਤੇ ਬਣੇ ਆ ਹਵੇਲੀ ਦੇ ਅੰਦਰ ਐਂਟਰ ਹੋਣ ਲਈ। ਇੱਕ ਆਹ ਰਸਤਾ ਆ, ਇੱਕ ਇਧਰਲੇ ਪਾਸੇ ਰਸਤਾ ਆ, ਇੱਕ ਮੇਨ ਰਸਤਾ ਜਿੱਧਰੋਂ ਦੀ ਅਸੀਂ ਐਂਟਰ ਕੀਤੇ ਆ। ਇਹ ਤਿੰਨ ਐਂਟਰੀਆਂ ਆ ਜਿਹੜੀਆਂ ਮੇਨ ਅੰਦਰ ਐਂਟਰ ਹੋਣ ਦੇ ਲਈ। ਆ ਆਲੇ ਬਣੇ ਆ ਦੇਖੋ, ਜਿਹਦੇ ਵਿੱਚ ਦੀਵੇ ਜਾਂ ਹੋਰ ਸਮਾਨ ਰੱਖਿਆ ਜਾਂਦਾ ਸੀਗਾ। ਆ ਆਲੇ ਬਣੇ ਆ। ਆ ਸਾਰਾ ਜਿਹੜਾ ਡੈਕੋਰੇਸ਼ਨ ਕੀਤੀ ਗਈ ਆ, ਹੁਣ ਇਹਦੇ ਤੇ ਜਿਹੜੀਆਂ ਇੱਟਾਂ ਵਗੈਰਾ ਪਈਆਂ ਕਰਕੇ ਤੁਸੀਂ ਦੇਖ ਨਹੀਂ ਸਕਦੇ। ਸਾਰੀ ਜਿਹੜੀ ਆ ਸਜਾਵਟ ਕੀਤੀ ਗਈ ਆ। ਇਧਰੋਂ ਦਿਖਾਉਣੇ ਤੁਹਾਨੂੰ। ਆ ਦੇਖੋ, ਉਸ ਸਮੇਂ ਜਿਹੜੀ ਆ ਉਸ ਸਮੇਂ ਦੀ ਇਹ ਕਾਰੀਗਰੀ ਆ ਸਾਰੀ।
ਕਰਦੇ ਹਾਂ ਅੰਦਰ ਐਂਟਰ ਹੁਣ ਤੇ ਦਿਖਾਉਂਦੇ ਹਾਂ ਤੁਹਾਨੂੰ ਹਵੇਲੀ ਦੇ ਅੰਦਰ ਦਾ ਦ੍ਰਿਸ਼ ਸਾਰਾ। ਲਓ ਵੀ, ਹਵੇਲੀ ਦੇ ਅੰਦਰ ਪਹੁੰਚ ਗਏ ਹਾਂ ਹੁਣ। ਇਹ ਸਾਰਾ ਅੰਦਰ ਦੇ ਦ੍ਰਿਸ਼ ਆ ਟੋਡਰ ਮੱਲ ਜੀ ਦੀ ਹਵੇਲੀ ਦੇ। ਇੱਥੋਂ ਹੀ ਰਸਤਾ ਹੁਣ ਜਿਹੜਾ ਪਹਿਲੀ ਮੰਜ਼ਲ ਜਿਹੜੀ ਆ ਉਹ ਬਣੀ ਆ ਇਸ ਹਵੇਲੀ ਦੀ। ਹੁਣ ਆਪਾਂ ਚੱਲਾਂਗੇ ਪਹਿਲੀ ਮੰਜ਼ਲ ਤੇ, ਤੇ ਹੋਰ ਵੀ ਹਵੇਲੀ ਦੇ ਅੰਦਰ ਕੀ ਕੀ ਬਣਿਆ ਆ ਉਹ ਵੀ ਸਾਰਾ ਦੇਖਾਂਗੇ। ਆ ਡਰੇਨ ਪਾਈਪ, ਉਸ ਸਮੇਂ ਜਿਹੜੇ ਪਾਈਪ ਲਾਈਨ ਪਾਈ ਹੋਣੀ ਆ ਉਹਦਾ ਸਾਰਾ ਇੱਥੇ ਲਿਖ ਕੇ ਬਕਾਇਦਾ ਫਲੈਕਸ ਦੇ ਬੋਰਡ ਲਾਏ ਗਏ ਆ। ਇਸ ਸਾਈਡ ਤੋਂ ਸਾਰੀ ਡਰੇਨ ਜਾਂਦੀ ਹੈ। ਲਓ ਜੀ, ਇਹ ਰਸੋਈ ਘਰ ਆ ਜਿੱਥੇ ਖੜ ਕੇ ਹੁਣ ਤੁਹਾਨੂੰ ਸਾਰਾ ਲਾਈਵ ਦਿਖਾ ਰਹੇ ਆ। ਇਹ ਹੈਗੀ ਆ ਦੀਵਾਨ ਟੋਡਰ ਮੱਲ ਜੀ ਦੀ ਰਸੋਈ। ਰਸੋਈ ਦਾ ਜਿਹੜਾ ਸਾਰਾ ਸਾਜੋ ਸਮਾਨ ਰੱਖਣ ਦੇ ਲਈ ਇਹ ਆਲੇ ਬਣਾਏ ਗਏ ਆ। ਦੇਖੋ, ਇਹਨਾਂ ਦੇ ਵਿੱਚ ਸਮਾਨ ਰੱਖਿਆ ਜਾਂਦਾ ਸੀ ਸਾਰਾ ਰਸੋਈ ਦਾ। ਤੇ ਇਹ ਸਾਰਾ ਜਿਹੜਾ ਆ ਰਸੋਈ ਘਰ ਆ। ਕਿੰਨੇ ਜ਼ਬਰਦਸਤ ਪ੍ਰਬੰਧ ਆ ਦੇਖੋ। ਲਾਈਟ ਦੇ ਲਈ ਵੀ ਜਿਹੜਾ ਆ ਪ੍ਰਬੰਧ ਕੀਤੇ ਗਏ ਆ ਸਾਰੇ। ਵੈਂਟੀਲੇਸ਼ਨ ਦੇ ਲਈ ਜਗ੍ਹਾ ਛੱਡੀ ਗਈ ਆ। ਤੇ ਰਸੋਈ ਦੇ ਨਾਲ ਹੀ ਹੋਰ ਵੀ ਜ਼ਰੂਰੀ ਸਮਾਨ ਹੁੰਦਾ ਰਸੋਈ 'ਚ ਬਹੁਤ ਕੁਝ ਰੱਖਣ ਦੇ ਲਈ। ਆ ਦੇਖੋ, ਅਲਮਾਰੀ ਬਣੀ ਹੈ, ਅਨਾਜ ਵਗੈਰਾ ਹੋਰ ਸਾਰੀਆਂ ਚੀਜ਼ਾਂ ਰੱਖਣ ਦੇ ਲਈ ਇਹ ਅਲਮਾਰੀ ਬਣਾਈ ਗਈ ਹੈ। ਇਹ ਪੁਰਾਤਨ ਹਵੇਲੀ ਹੈ, ਇਹਦੇ ਵਿੱਚ ਕੁਝ ਵੀ ਜਿਹੜਾ ਆ ਛੇੜਖਾਨੀ ਨਹੀਂ ਕੀਤੀ ਗਈ। ਜਿਸ ਤਰ੍ਹਾਂ ਦੀ ਟੋਡਰ ਮੱਲ ਜੀ ਦੀ ਹਵੇਲੀ ਸੀਗੀ ਹੂਬਹੂ ਇਹ ਉਸੇ ਹੀ ਤਰ੍ਹਾਂ ਆ, ਪਰ ਖਸਤਾ ਹਾਲਤ 'ਚ ਹੋਣ ਦੇ ਕਾਰਨ ਕਾਫੀ ਇਹ ਇਮਾਰਤ ਜਿਹੜੀ ਆ ਇਹ ਢਹਿ ਢੇਰੀ ਹੋ ਚੁੱਕੀ ਹੈ, ਜਿਹਦੀ ਸਾਂਭ ਸੰਭਾਲ ਦੇ ਲਈ ਹੁਣ ਕੰਮ ਚੱਲ ਰਿਹਾ ਹੈ। ਆ ਦੇਖੋ, ਇਹ ਰਾਸਤੇ ਆ ਜਿਹੜੇ ਅਲੱਗ-ਅਲੱਗ ਇਸ ਹਵੇਲੀ ਦੇ ਅੰਦਰ ਐਂਟਰ ਹੁੰਦੇ ਆ। ਆ ਲਾਂਗਰੀ ਦਾ ਕਮਰਾ ਆ। ਆ ਦੇਖੋ, ਜਿਹੜਾ ਢਹਿ ਚੁੱਕਾ ਆ ਹੁਣ ਇਹ, ਕਿਉਂਕਿ ਇਹਦੀ ਛੱਤ ਜਿਹੜੀ ਆ ਉਹ ਢਹਿ ਚੁੱਕੀ ਹੋਣੀ ਆ, ਪਰ ਇਹ ਜਿਹੜਾ ਕਮਰਾ ਆ, ਆ ਦੇਖੋ ਬਕਾਇਦਾ ਲਿਖ ਕੇ ਲਾਇਆ, ਲਾਂਗਰੀ ਦਾ ਕਮਰਾ ਆ, ਸਰਵੈਂਟ ਕੁੱਕ ਰੂਮ। ਇਸ ਰੂਮ ਦੇ ਵਿੱਚ ਜਿਹੜਾ ਦੀਵਾਨ ਟੋਡਰ ਮੱਲ ਦਾ ਜਿਹੜਾ ਆ ਲਾਂਗਰੀ ਆ, ਉਹਨਾਂ ਦਾ ਨੌਕਰ ਆ, ਉਹ ਰਿਹਾ ਕਰਦਾ ਸੀ।
ਇਧਰੋਂ ਦੀ ਬਾਹਰ ਜਾ ਕੇ ਹੁਣ ਤੁਹਾਨੂੰ ਆਪਾਂ ਗੁਸਲਖਾਨਾ ਵੀ ਦਿਖਾਵਾਂਗੇ, ਬਾਥਰੂਮ ਵੀ ਦਿਖਾਵਾਂਗੇ ਇਸ ਹਵੇਲੀ ਦਾ। ਇਹ ਜਿਹੜੀ ਜਗ੍ਹਾ ਆ, ਇਸ ਜਗ੍ਹਾ ਦੇ ਉੱਤੇ ਜਿਹੜਾ ਆ ਬਾਥਰੂਮ ਬਣਿਆ ਸੀ। ਫਸਟ ਫਲੋਰ ਦਾ, ਪਹਿਲੀ ਮੰਜ਼ਲ ਦਾ ਬਾਥਰੂਮ ਇਸ ਜਗ੍ਹਾ ਦੇ ਉੱਤੇ ਬਣਿਆ ਸੀ, ਜਿਹੜਾ ਢਹਿ ਚੁੱਕਾ ਆ। ਦੇਖ ਰਹੇ ਤੁਸੀਂ, ਪਹਿਲੀ ਮੰਜ਼ਲ ਦਾ ਢਹਿ ਚੁੱਕਾ ਗੁਸਲਖਾਨਾ ਲਿਖ ਕੇ ਜਿਹੜਾ ਫਲੈਕਸ ਦਾ ਬੋਰਡ ਲਗਾਇਆ ਗਿਆ ਆ। ਆ ਪਿੱਛੇ ਤੱਕ ਸਾਰੀ ਜਿਹੜੀ ਆ ਹਵੇਲੀ ਹੀ ਸੀ ਦੀਵਾਨ ਟੋਡਰ ਮੱਲ ਦੀ। ਦੇਖੋ ਮਜ਼ਦੂਰ ਲੱਗੇ ਆ, ਹੁਣ ਜਿਹੜਾ ਉਸਾਰੀ ਦਾ ਕੰਮ ਆ ਉਹ ਚੱਲ ਰਿਹਾ ਆ ਸਾਰਾ। ਕਈ ਪੋਰਸ਼ਨ ਜਿਹੜੇ ਆ ਉਹ ਢਹਿ ਢੇਰੀ ਹੋ ਚੁੱਕੇ ਆ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ। ਪੁਰਾਤਨ ਇਤਿਹਾਸ ਆ ਜਿਹਨੂੰ ਸੰਭਾਲਣ ਦੀ ਲੋੜ ਆ। ਬੇਸ਼ੱਕ ਲੇਟ ਹੀ ਸਹੀ, ਪਰ ਚੰਗੀ ਕੋਸ਼ਿਸ਼ ਕੀਤੀ ਗਈ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਨੂੰ ਸੰਭਾਲਣ ਦੀ, ਜਦ ਕਿ ਇਹ ਬਹੁਤੇ ਅਰਸੇ ਪਹਿਲਾਂ ਹੀ, ਬਹੁਤ ਦਹਾਕੇ ਪਹਿਲਾਂ ਹੀ ਇਹਨੂੰ ਸਾਂਭ ਸੰਭਾਲ ਦੇ ਲਈ ਉਪਰਾਲਾ ਕਰ ਦੇਣਾ ਚਾਹੀਦਾ ਸੀ। ਇਹ ਸਾਰਾ ਜਿਹੜਾ ਦ੍ਰਿਸ਼ ਤੁਹਾਨੂੰ ਬਾਹਰ ਤੋਂ ਦਿਖਾ ਰਹੇ ਹਾਂ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦਾ। ਪਾਣੀ ਦੀਆਂ ਹੌਦੀਆਂ ਵੀ ਬਕਾਇਦਾ ਬਣੀਆਂ ਆ। ਦੇਖੋ, ਇਹ ਦੂਸਰੀ ਪਾਣੀ ਦੀ ਹੌਦੀ ਆ, ਇੱਧਰ ਪਹਿਲੀ ਪਾਣੀ ਦੀ ਹੌਦੀ ਬਣੀ ਹੈ। ਬਕਾਇਦਾ ਜਿਹੜੀਆਂ ਪਾਣੀ ਦੀਆਂ ਹੌਦੀਆਂ ਵੀ ਬਣਾਈਆਂ ਗਈਆਂ ਆ। ਤੇ ਆ ਜਿਹੜੀ ਆ ਦੂਸਰੀ ਹੌਦੀ ਆ ਪਾਣੀ ਦੀ। ਸੋ ਪੂਰੇ ਜਿਹੜੇ ਪ੍ਰਬੰਧ ਆ ਉਹ ਬੜੇ ਜ਼ਬਰਦਸਤ ਕੀਤੇ ਗਏ ਸੀ। ਹਵੇਲੀ ਵੀ ਬਾਕਮਾਲ, ਉਸ ਸਮੇਂ ਦੀ ਜਿਹੜੀ ਇਹ ਹਵੇਲੀ ਆ ਬੜੀ ਜ਼ਬਰਦਸਤ ਤੇ ਦੇਖਣਯੋਗ ਹਵੇਲੀ ਸੀਗੀ। ਬੇਸ਼ੱਕ ਇਹਦੀ ਜਿਹੜੀ ਇੰਨੇ ਅਰਸੇ ਬੀਤ ਜਾਣ ਦੇ ਬਾਅਦ ਇਹਦੀ ਹਾਲਤ ਖਸਤਾ ਹੋ ਚੁੱਕੀ ਹੈ। ਜਗ੍ਹਾ ਜਗ੍ਹਾ ਤੇ ਜਿਹੜੇ ਆ ਇਹ ਆਲੇ ਆ, ਕਿਤੇ ਛੋਟੇ ਆ, ਕਿਤੇ ਵੱਡੇ ਆ, ਸਮਾਨ ਵਗੈਰਾ ਰੱਖਣ ਦੇ ਲਈ ਜਾਂ ਰੌਸ਼ਨੀ ਦੇ ਲਈ, ਦੀਵੇ ਜਗਾਉਣ ਦੇ ਲਈ ਜਿਹੜਾ ਇਹਨਾਂ ਆਲਿਆਂ ਦਾ ਪ੍ਰਯੋਗ ਕੀਤਾ ਜਾਂਦਾ ਸੀਗਾ। ਆਮ ਘਰਾਂ ਦੇ ਅੰਦਰ ਜਿਹੜੇ ਆ ਇਹ ਆਲੇ ਦੇਖੇ ਜਾਂਦੇ ਸੀਗੇ।
ਦੋਸਤੋ, ਹੁਣ ਇਸ ਹਵੇਲੀ ਦੇ ਸੈਕੰਡ ਫਲੋਰ ਤੇ ਚੱਲਦੇ ਆਂ ਤੇ ਨਾਲੇ ਦੇਖਦੇ ਆਂ ਕਿ ਜਿਹੜੀ ਇੰਜੀਨੀਅਰ ਦੀ ਟੀਮ ਆ ਜਿਹੜੀ ਬੈਠੀ ਆ, ਜਿਹੜਾ ਸਾਰਾ ਢਾਂਚਾ ਪਹਿਲਾਂ ਵਾਂਗੂ ਇਸ ਹਵੇਲੀ ਦਾ ਸੈੱਟ ਕਰਨ ਦੇ ਲਈ ਉਹ ਟੀਮ ਜਿਹੜੀ ਆ ਆਪਣੇ ਲੈਪਟਾਪ ਸਾਜੋ ਸਮਾਨ ਦੇ ਨਾਲ ਫਸਟ ਫਲੋਰ ਤੇ ਸੈਕੰਡ ਫਲੋਰ ਤੇ ਬੈਠੀ ਆ। ਦੇਖਦੇ ਆ ਜਾ ਕੇ ਕਿ ਕਿਵੇਂ ਸਾਰਾ ਕੰਮ ਚੱਲ ਰਿਹਾ ਆ। ਆ ਪੌੜੀਆਂ ਜਿਹੜੀਆਂ ਸਾਹਮਣੇ ਤੁਸੀਂ ਦੇਖ ਰਹੇ ਆ, ਇਹ ਪੌੜੀਆਂ ਚੜ੍ਹ ਕੇ ਆਪਾਂ ਪਹੁੰਚਾਂਗੇ ਫਸਟ ਫਲੋਰ ਤੇ ਸੈਕੰਡ ਫਲੋਰ ਦੇ ਉੱਤੇ। ਆ ਦੇਖੋ ਸਾਹਮਣੇ ਜਿਹੜੀ ਆ ਇਹ ਟੀਮ ਬੈਠੀ ਹੈ, ਇਹ ਇੰਜੀਨੀਅਰ ਆ ਜਿਹੜੇ ਸਾਰਾ ਇਸ ਢਾਂਚੇ ਨੂੰ ਪਹਿਲਾਂ ਵਾਂਗੂ ਕਰਨ ਦੇ ਲਈ ਜਿਹੜੀ ਆ ਸਾਰੀ ਮਿਹਨਤ ਕਰ ਰਹੇ ਆ। ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਜੇਕਰ ਮਿਨੀਮਮ ਲਾਇਆ ਜਾਵੇ ਸਮੇਂ ਨੂੰ ਤੇ ਤਿੰਨ ਤੋਂ ਚਾਰ ਸਾਲ, ਤੇ ਜੇ ਮੈਕਸੀਮਮ ਮੰਨੀਏ ਤਾਂ ਸੱਤ ਤੋਂ ਅੱਠ ਸਾਲ ਦਾ ਜਿਹੜਾ ਸਮਾਂ ਆ ਲੱਗ ਸਕਦਾ ਹੈ। ਤੇ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਦੇ ਵੱਲੋਂ ਜਿਹੜਾ ਸਾਰਾ ਇਹ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਹ ਸਾਰੀ ਟੀਮ ਜਿਹੜੀ ਆ ਇਹ ਬੈਠੀ ਆ ਅੰਦਰ, ਆਪਣੇ ਕੰਪਿਊਟਰ ਲਾ ਕੇ ਸਾਰੇ ਨਕਸ਼ਿਆਂ ਨੂੰ ਦੇਖਿਆ ਜਾ ਰਿਹਾ ਆ ਤੇ ਇਹਨੂੰ ਪੁਰਾਤਨ ਰੂਪ ਦੇਣ ਦੇ ਲਈ ਸਾਰੀ ਜਿਹੜੀ ਮਿਹਨਤ ਆ ਕੀਤੀ ਜਾ ਰਹੀ ਹੈ। ਇੱਧਰ ਦੇਖੋ ਕਿਵੇਂ ਦੇਖੋ ਕਿਵੇਂ ਜੋੜ ਲਾ ਲਾ ਕੇ ਵੱਡੀਆਂ ਵੱਡੀਆਂ ਪੱਤੀਆਂ, ਹੈਵੀ ਪੱਤੀਆਂ ਦੇ ਨਾਲ ਜਿਹੜੇ ਸਪੋਰਟਾਂ ਦਿੱਤੀਆਂ ਗਈਆਂ ਆ ਕਿ ਦੀਵਾਰਾਂ ਨੂੰ ਕਰੈਕ ਨਾ ਆਵੇ, ਕੋਈ ਟੁੱਟ ਭੱਜ ਨਾ ਹੋਵੇ। ਆ ਦੇਖੋ, ਜਗ੍ਹਾ ਜਗ੍ਹਾ ਤੇ ਪੱਤੀਆਂ ਲਾ ਕੇ ਦੀਵਾਰਾਂ ਨੂੰ ਡਿੱਗਣ ਤੋਂ ਰੋਕਣ ਦੇ ਲਈ ਸਪੋਰਟਾਂ ਦਿੱਤੀਆਂ ਗਈਆਂ ਆ ਇਸ ਸਾਰੀ ਹਵੇਲੀ ਦੇ ਅੰਦਰ। ਇਹ ਦੂਸਰੀ ਮੰਜ਼ਿਲ ਆ, ਫਿਰ ਤੀਸਰੀ ਮੰਜ਼ਿਲ ਆ, ਉਹਦੇ ਲਈ ਇਹ ਪੌੜੀ ਲਗਾਈ ਗਈ ਆ ਲੱਕੜ ਦੀ, ਉਹਦੇ ਉੱਪਰ ਅਸੀਂ ਜਾ ਨਹੀਂ ਸਕਦੇ, ਨਹੀਂ ਤਾਂ ਅਸੀਂ ਉੱਪਰ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਕਿ ਕਿਵੇਂ ਸਾਰਾ ਉੱਪਰ ਤੋਂ ਸਾਰਾ ਵਿਊ ਕੀ ਆ। ਪਰ ਇਹਦੀ ਹਾਲਤ ਜ਼ਿਆਦਾ ਖਸਤਾ ਹੋਣ ਦੇ ਕਾਰਨ ਜਿਹੜਾ ਮਨਾਹੀ ਆ, ਤੁਸੀਂ ਉੱਪਰਲੇ ਫਲੋਰ ਤੇ ਨਹੀਂ ਜਾ ਸਕਦੇ। ਜਿਹੜੀ ਸਿਰਫ ਇਹ ਟੀਮ ਬੈਠੀ ਆ, ਇਹ ਉੱਪਰ ਜਾ ਕੇ ਜਾਂ ਸਾਰੇ ਪਾਸੇ ਜਾ ਕੇ ਉਹਦਾ ਨਿਰੀਖਣ ਕਰਦੀ ਆ, ਕਿਉਂਕਿ ਇਹਨਾਂ ਨੇ ਉਹ ਪੁਰਾਤਨ ਜਿਹੜੀ ਲੁੱਕ ਆ ਉਹ ਇਸ ਜਹਾਜ਼ ਹਵੇਲੀ ਨੂੰ ਦੇਣੀ ਆ। ਦੇਖੋ ਕਿੰਨੀ ਖਸਤਾ ਹਾਲਤ ਆ। ਬਹੁਤ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਉਸ ਮਹਾਨ ਯੋਧੇ ਦੀ ਹਵੇਲੀ ਦਾ ਇਹ ਹਾਲ ਆ ਜਿਸ ਨੇ ਐਡੀ ਵੱਡੀ ਕੁਰਬਾਨੀ ਕੀਤੀ ਸਿੱਖ ਕੌਮ ਦੇ ਲਈ। ਆ ਦੇਖੋ, ਸਾਰਾ ਫਸਟ ਤੇ ਸੈਕੰਡ ਫਲੋਰ ਦੇ ਉੱਤੋਂ ਸਾਰਾ ਇਹ ਬਾਹਰ ਦਾ ਦ੍ਰਿਸ਼ ਦਿਖਾ ਰਹੇ ਆ ਤੁਹਾਨੂੰ ਹਵੇਲੀ ਦਾ।
ਲਓ ਵੀ ਦੋਸਤੋ, ਟੋਡਰ ਮੱਲ ਜੀ ਦੀ ਹਵੇਲੀ ਦੀ ਪਹਿਲੀ ਮੰਜ਼ਿਲ ਦੇ ਉੱਤੇ ਹੁਣ ਖੜੇ ਆ। ਬੜੀ ਜ਼ਬਰਦਸਤ ਤੇ ਅਦਭੁਤ ਕਾਰੀਗਰੀ ਆ। ਬੇਸ਼ੱਕ ਇਹਨੂੰ ਸੰਭਾਲਿਆ ਨਹੀਂ ਗਿਆ ਸਹੀ ਸਮੇਂ ਦੇ ਉੱਤੇ, ਇਸ ਲਈ ਇਹਦੀ ਹਾਲਤ ਜਿਹੜੀ ਆ ਉਹ ਬਹੁਤ ਖਸਤਾ ਹੋ ਚੁੱਕੀ ਆ। ਪਰ ਤੁਹਾਨੂੰ ਸਾਰਾ ਹਵੇਲੀ ਦਾ ਵਿਊ ਦਿਖਾਇਆ, ਕਿੰਨਾ ਵਧੀਆ ਜਿਹੜੀ ਸਾਰੀ ਮੈਨੇਜਮੈਂਟ ਸੀ, ਪਾਣੀ ਦਾ ਪ੍ਰਬੰਧ, ਰਿਹਾਇਸ਼ ਦਾ ਪ੍ਰਬੰਧ, ਨਾਲੀਆਂ ਦਾ ਪ੍ਰਬੰਧ, ਕਿਵੇਂ ਪਾਣੀ ਨੂੰ ਡਰੇਨ ਤੱਕ ਲੈ ਕੇ ਜਾਣਾ ਉਹਦਾ ਪ੍ਰਬੰਧ, ਕਿਚਨ ਦਾ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ ਜਿਹੜਾ ਬੜੀ ਬਾਖੂਬੀ ਕੀਤਾ ਗਿਆ ਇਸ ਟੋਡਰ ਮੱਲ ਜੀ ਦੀ ਹਵੇਲੀ ਦੇ ਵਿੱਚ। ਬੇਸ਼ੱਕ ਸਹੀ ਸਮੇਂ ਤੇ ਇਹਦੀ ਜਿਹੜੀ ਸੰਭਾਲ ਨਹੀਂ ਹੋਈ, ਪਰ ਦੇਰ ਆਏ ਦਰੁਸਤ ਆਏ ਦੀ ਗੱਲ ਦੇ ਅਨੁਸਾਰ ਜਿਹੜਾ ਹੁਣ ਇਹਦੀ ਹਵੇਲੀ ਦੀ ਕਾਰ ਸੇਵਾ ਸ਼ੁਰੂ ਹੋ ਗਈ ਆ, ਸਾਂਭ ਸੰਭਾਲ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਉਮੀਦ ਕਰਦੇ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਜਿਹੜਾ ਇੱਕ ਅਦਭੁਤ ਨਜ਼ਾਰਾ ਦੇਖਣ ਨੂੰ ਮਿਲੇਗਾ, ਇੱਕ ਹਿਸਟੋਰੀਕਲ ਯਾਦਗਾਰ ਜਿਹੜੀ ਆ ਇਹ ਇਮਾਰਤ ਆ, ਇਹਦੀ ਸੰਭਾਲ ਪੂਰੀ ਅੱਛੇ ਢੰਗ ਦੇ ਨਾਲ ਕਰ ਲਈ ਜਾਊਗੀ। ਲਓ ਵੀ, ਇਸ ਖੂਹ ਤੁਹਾਨੂੰ ਦਿਖਾ ਰਹੇ ਹਾਂ। ਇਹ ਟੋਡਰ ਮੱਲ ਜੀ ਦੀ ਹਵੇਲੀ ਦੇ ਬਿਲਕੁਲ ਨਾਲ ਇਹ ਖੂਹ ਬਣਿਆ ਆ। ਇਹਦੇ ਤੇ ਬਕਾਇਦਾ ਜਿਹੜਾ ਪ੍ਰਬੰਧਕਾਂ ਵੱਲੋਂ ਲਿਖ ਕੇ ਲਗਾਇਆ ਗਿਆ ਕਿ ਇਹ ਖੂਹ ਜਿਹੜਾ ਆ ਪੁਰਾਣਾ ਨਹੀਂ, ਨਵਾਂ ਆ, ਕਿਉਂਕਿ ਜਿਹੜੇ ਕਈ ਵਾਰ ਜਿਹੜੇ ਲੋਕ ਯੂਟਿਊਬਰ ਜਾਂ ਕੋਈ ਹੋਰ ਜਿਹੜੇ ਇਤਿਹਾਸਕਾਰ ਆਉਂਦੇ ਆ, ਉਹ ਜਦੋਂ ਵੀਡੀਓ ਸ਼ੂਟ ਕਰਦੇ ਆ ਟੋਡਰ ਮੱਲ ਜੀ ਦੀ ਇਸ ਹਵੇਲੀ ਦੀ, ਤਾਂ ਉਹ ਕਈ ਵਾਰ ਜ਼ਿਕਰ ਕਰ ਦਿੰਦੇ ਕਿ ਇਹ ਪੁਰਾਤਨ ਖੂਹ ਆ। ਇਸ ਲਈ ਇਹ ਪੁਰਾਤਨ ਨਿਗਾ, ਇਹ ਜਿਹੜਾ ਨਵਾਂ ਖੂਹ ਆ, ਇਸ ਲਈ ਪ੍ਰਬੰਧਕਾਂ ਵੱਲੋਂ ਖੂਹ ਦੇ ਉੱਪਰ ਜਿਹੜਾ ਬਕਾਇਦਾ ਫਲੈਕਸ ਬੋਰਡ ਲਗਾ ਕੇ ਦੱਸਿਆ ਗਿਆ ਕਿ ਇਹ ਜਿਹੜਾ ਨਵਾਂ ਖੂਹ ਆ। ਤੇ ਸਾਹਮਣੇ ਜਿਹੜੀ ਆ ਟੋਡਰ ਮੱਲ ਜੀ ਦੀ ਹਵੇਲੀ ਦੇਖ ਰਹੇ ਹੋ ਤੁਸੀਂ। ਲਓ ਵੀ ਦੋਸਤੋ, ਦਰਸ਼ਨ ਕਰਾਏ ਤੁਹਾਨੂੰ ਟੋਡਰ ਮੱਲ ਜੀ ਦੀ ਹਵੇਲੀ ਦੇ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹਦਾ ਜਿਹੜਾ ਆ ਨਵੀਨੀਕਰਨ ਕੀਤਾ ਜਾ ਰਿਹਾ। ਜਿਸ ਤਰ੍ਹਾਂ ਇਹ ਹਵੇਲੀ ਪੁਰਾਤਨ ਸਮੇਂ ਦੌਰਾਨ ਸੀਗੀ, ਬਿਲਕੁਲ ਇਹਨੂੰ ਹੂਬਹੂ ਉਹੀ ਲੁੱਕ ਦੇ ਦਿੱਤੀ ਜਾਣੀ ਹੈ। ਜਿਹੜਾ ਟੋਡਰ ਮੱਲ ਫਾਊਂਡੇਸ਼ਨ ਦੇ ਵੱਲੋਂ ਇਹ ਸਾਰਾ ਉਸਾਰੀ ਦਾ ਕੰਮ ਕਰਵਾਇਆ ਜਾ ਰਿਹਾ। ਅੰਦਰ ਜਿਹੜੇ ਇੰਜੀਨੀਅਰ ਲੱਗੇ ਆ, ਉਹਨਾਂ ਨਾਲ ਸਾਡੀ ਗੱਲ ਹੋਈ, ਉਹਨਾਂ ਨੇ ਦੱਸਿਆ ਕਿ ਟੋਡਰ ਮੱਲ ਫਾਊਂਡੇਸ਼ਨ ਦੇ ਵੱਲੋਂ ਇਹ ਸਾਰਾ ਉਸਾਰੀ ਦਾ ਕੰਮ ਹੋ ਰਿਹਾ। ਤਕਰੀਬਨ ਤਕਰੀਬਨ ਉਹਨਾਂ ਦੇ ਦੱਸਣ ਮੁਤਾਬਕ ਕਿ ਮਿਨੀਮਮ ਚਾਰ ਤੋਂ ਪੰਜ ਸਾਲ ਤੇ ਮੈਕਸਿਮਮ ਜਿਹੜੇ ਆ ਸੱਤ ਤੋਂ ਅੱਠ ਸਾਲ ਜਿਹੜੇ ਆ ਇਸ ਹਵੇਲੀ ਨੂੰ ਬਣਨ ਦੇ ਲਈ ਲੱਗ ਸਕਦੇ ਆ। ਉਮੀਦ ਕਰਦੇ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਸ ਹਵੇਲੀ ਦੀ ਜਿਹੜੀ ਲੁੱਕ ਆ, ਉਹ ਪੁਰਾਤਨ ਸਮੇਂ ਅਨੁਸਾਰ ਹੀ ਸਾਨੂੰ ਦੇਖਣ ਲਈ ਮਿਲੇਗੀ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। ਜਿਉਂਦੇ ਵਸਦੇ।